ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਡੀਓ ਇਸ ਲਈ ਸ਼ੇਅਰ ਕਰ ਦਿਓ ਤਾਂ ਕਿ ਹਿੰਦੂ, ਸਿੱਖ, ਮੁਸਲਿਮ ਭਾਈਚਾਰਕ ਸਾਂਝ ਜਿਹੜੀ ਉਹ ਕਾਇਮ ਰਹੇ। ਸੋ ਸਾਰਿਆਂ ਦਾ ਫਰਜ਼ ਬਣਦਾ। ਰਾਮ ਮੰਦਿਰ ਦਾ ਨਿਰਮਾਣ ਹੋਇਆ, ਬਹੁਤ ਲੋਕ ਖੁਸ਼ ਹੈ, ਬਹੁਤ ਹਿੰਦੂ ਵੀਰ ਖੁਸ਼ੀ ਮਨਾ ਰਹੇ ਆ। ਬਹੁਤ ਸਾਰੇ ਜਿਹੜੇ ਮੁਸਲਿਮ ਵੀਰ ਆ, ਉਹ ਕਹਿੰਦੇ ਵੀ ਬਾਬਰੀ ਮਸਜਿਦ ਢਾਹ ਕੇ ਬਣਾਇਆ, ਉਹ ਇਸ ਗੱਲ ਤੋਂ ਖੁਸ਼ੀ ਨਹੀਂ ਜਤਾ ਰਹੇ। ਬਹੁਤ ਸਾਰੇ ਹਿੰਦੂ ਵੀਰ ਵੀ ਇਸ ਗੱਲ ਤੇ ਨਾਰਾਜ਼ ਆ ਕਿ ਇਹਦਾ ਕ੍ਰੈਡਿਟ ਆ ਜਿਹੜਾ ਮੋਦੀ ਮੂਹਰੇ ਹੋ ਕੇ ਲੈ ਰਿਹਾ, ਜਾਂ ਬਹੁਤ ਸਾਰੇ ਜਿਹੜੇ ਲੋਕ ਇਹ ਕਹਿ ਰਹੇ ਆ ਕਿ ਦੇਖੋ ਜੀ, ਮੋਦੀ ਨੇ ਇਹ ਗੱਲ ਕਹੀ ਆ ਕਿ ਰਾਮ ਦੀ ਮੈਂ ਉਂਗਲੀ ਫੜ ਕੇ ਸ਼੍ਰੀ ਰਾਮ ਦੀ ਮੈਂ ਉਹਨਾਂ ਨੂੰ ਆਪਦੇ ਘਰ ਦੇ ਵਿੱਚ ਲੈ ਕੇ ਜਾ ਰਿਹਾ, ਇਸ ਗੱਲ ਤੋਂ ਨਾਰਾਜ਼ ਆ। ਸੋ ਵੱਖ-ਵੱਖ ਗੱਲਾਂ ਕਾਫੀ ਜਿਹੜੀਆਂ ਰਾਮ ਮੰਦਿਰ ਦੇ ਸਿਲਸਿਲੇ ਦੇ ਵਿੱਚ ਉਹ ਹੋਈਆਂ। ਰਾਜਨੀਤਿਕ ਪਾਰਟੀਆਂ ਇੱਕ ਧਰਮ ਦੇ ਨਾਂ ਤੇ, ਧਾਰਮਿਕ ਮੁੱਦਿਆਂ ਨੂੰ ਲੈ ਕੇ, ਧਰਮ ਨੂੰ ਲੈ ਕੇ, ਹਿੰਦੂ, ਸਿੱਖ, ਮੁਸਲਿਮ ਏਕਤਾ ਨੂੰ ਲੈ ਕੇ ਜਿਹੜੀ ਗਰਾਊਂਡ ਲੈਵਲ ਤੇ ਆਪਸ ਦੇ ਵਿੱਚ ਬਹੁਤ ਜ਼ਿਆਦਾ ਸਾਂਝ ਬਣੀ ਹੋਈ ਆ ਪੰਜਾਬ ਦੇ ਵਿੱਚ, ਖਾਸ ਕਰਕੇ ਕਿ ਹਿੰਦੂ, ਸਿੱਖ, ਮੁਸਲਿਮ ਏਕਤਾ ਬਹੁਤ ਜ਼ਿਆਦਾ ਕਾਇਮ ਆ। ਹਿੰਦੂ, ਸਿੱਖ, ਮੁਸਲਿਮ ਕਦੇ ਵੀ ਪੰਜਾਬ ਦੇ ਵਿੱਚ ਉਹ ਆਪਸ ਵਿੱਚ ਲੜਦੇ ਨਹੀਂ ਦਿਖਾਈ ਦੇਣਗੇ, ਉਹ ਆਪਸ ਵਿੱਚ ਇਕੱਠੇ ਦਿਖਾਈ ਦੇਣਗੇ। ਇਹ ਏਕਤਾ ਤੋਂ ਸੈਂਟਰ ਸਰਕਾਰ ਨੂੰ, ਸਰਕਾਰਾਂ ਨੂੰ ਬਹੁਤ ਜ਼ਿਆਦਾ ਨਫ਼ਰਤ ਆ। ਇਸ ਗੱਲ ਤੋਂ ਉਹਨਾਂ ਨੂੰ ਬਹੁਤ ਜ਼ਿਆਦਾ ਨਫ਼ਰਤ ਆ ਕਿ ਇਹਨਾਂ ਦੀ ਏਕਤਾ ਕਿਵੇਂ ਕਾਇਮ ਬਣੀ ਹੋਈ ਆ। ਨਾਰਾਜ਼ ਆ ਬਹੁਤ, ਬਹੁਤ ਲੋਕ ਨਾਰਾਜ਼ ਆ ਰਾਮ ਮੰਦਿਰ ਤੋਂ, ਬਹੁਤ ਲੋਕ ਖੁਸ਼ ਆ, ਬਹੁਤ ਲੋਕ ਜਿਵੇਂ ਵੀ ਆ। ਪਰ ਕਿਤੇ ਨਾ ਕਿਤੇ ਅੱਜ ਇਹ ਵੀ ਦੇਖਿਆ ਗਿਆ ਕਿ ਸ਼੍ਰੀ ਰਾਮ ਦੀ ਮੂਰਤੀ ਦੇ ਨਾਲ ਇੱਕ ਪਾਸੇ ਅਮਿਤ ਸ਼ਾਹ ਦੀ ਫੋਟੋ ਉਸ ਤੋਂ ਵੀ ਉੱਪਰ ਵੱਡੀ ਕਰਕੇ, ਇੱਕ ਪਾਸੇ ਮੋਦੀ ਦੀ ਫੋਟੋ ਉਸ ਤੋਂ ਵੀ ਉੱਪਰ ਵੱਡੀ ਕਰਕੇ, ਮਤਲਬ ਕ੍ਰੈਡਿਟ ਲੈਣ ਦੇ ਚੱਕਰ ਦੇ ਵਿੱਚ ਇਹ ਸਭ ਕੁਝ ਭੁੱਲਦੇ ਜਾ ਰਹੇ ਆ। ਮਰਿਆਦਾ ਜਿਹੜੀ ਆ ਉਹ ਸਿੱਖ ਧਰਮ ਦੀ ਵੱਖਰੀ ਮਰਿਆਦਾ, ਮਸਜਿਦ ਦੇ ਵਿੱਚ ਵੱਖਰੀ ਮਰਿਆਦਾ, ਗੁਰਦੁਆਰਾ ਸਾਹਿਬ ਦੇ ਵਿੱਚ ਵੱਖਰੀ ਮਰਿਆਦਾ, ਮੰਦਿਰ ਦੇ ਵਿੱਚ ਵੱਖਰੀ ਮਰਿਆਦਾ। ਇਹ ਵੱਖਰੀ ਵੱਖਰੀ ਮਰਿਆਦਾ ਨੂੰ ਜਿਹੜੀਆਂ ਰਾਜਨੀਤਿਕ ਪਾਰਟੀਆਂ, ਹੁਣ ਤੁਸੀਂ ਆਪ ਸੋਚੋ ਕਿ ਤਿੰਨ ਥਾਵਾਂ ਤੇ ਵੱਖਰੀ ਵੱਖਰੀ ਮਰਿਆਦਾ, ਜੇ ਤਿੰਨੇ ਥਾਵਾਂ ਦੀ ਮਰਿਆਦਾ ਨੂੰ ਆਪਾਂ ਮਿਕਸ ਕਰ ਦਈਏ ਤੇ ਉਹ ਕੀ ਬਣੂਗਾ? ਉਹ ਇਹ ਚਾਹੁੰਦੇ ਆ ਕਿ ਤਿੰਨਾਂ ਥਾਵਾਂ ਦੀ ਮਰਿਆਦਾ ਨੂੰ ਮਿਕਸ ਕਰ ਦਿੱਤਾ ਜਾਵੇ। ਜਦੋਂ ਮਿਕਸ ਹੋਊਗਾ, ਉਹ ਆਪਣੀਆਂ ਭਾਵਨਾਵਾਂ ਨੂੰ ਠੇਸ ਪਹੁੰਚੂਗੀ। ਜਦੋਂ ਆਪਣੀਆਂ ਭਾਵਨਾਵਾਂ ਨੂੰ ਠੇਸ ਪਹੁੰਚੂਗੀ, ਫਿਰ ਆਪਾਂ ਆਪਸ ਵਿੱਚ ਲੜਾਈ ਕਰਾਂਗੇ। ਬਣ ਗਿਆ ਧਾਰਮਿਕ ਮੁੱਦੇ ਤੇ ਰਾਜਨੀਤੀ ਖੇਡਣ ਦਾ ਉਹਨਾਂ ਦਾ ਜਿਹੜਾ ਮਕਸਦ ਆ, ਉਹ ਕਾਮਯਾਬ ਹੋ ਜਾਊਗਾ।
ਰਾਮ ਮੰਦਿਰ ਬਣ ਰਿਹਾ, ਜਿਹੜੇ ਖੁਸ਼ ਆ ਉਹ ਖੁਸ਼ੀ ਮਨਾ ਰਹੇ ਆ, ਤੇ ਬੀਜੇਪੀ ਵਾਲੇ ਗੁਰਦੁਆਰਾ ਸਾਹਿਬ ਦੇ ਵਿੱਚ ਫੋਨ ਕਰਕੇ ਕੱਲ ਪਰਸੋਂ ਦੇ ਕਹਿ ਰਹੇ ਕਿ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਸਫਾਈਆਂ ਸਫਾਈਆਂ ਕਰਨੀਆਂ। ਮਤਲਬ ਯਾਰ ਮੈਨੂੰ ਸਮਝ ਨਹੀਂ ਆ ਰਿਹਾ ਕਿ ਨਿਰਮਾਣ ਰਾਮ ਮੰਦਿਰ ਦਾ ਹੋ ਰਿਹਾ ਮੰਦਿਰ ਦਾ, ਤੇ ਸਫਾਈਆਂ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਕਰਾ ਰਹੇ ਹੋ। ਨਿਰਮਾਣ ਰਾਮ ਮੰਦਿਰ ਦਾ ਹੋ ਰਿਹਾ, ਦੀਵੇ ਤੁਸੀਂ ਕਹਿੰਦੇ ਹੋ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜਗਾਉਣੇ ਚਾਹੀਦੇ ਆ। ਮਤਲਬ ਮਰਿਆਦਾ ਨੂੰ ਤੁਸੀਂ ਮਿਕਸ ਨਾ ਕਰੋ, ਨਹੀਂ ਚਾਹੀਦਾ। ਮੈਂ ਮੈਂ ਮੰਨਦਾ ਕਿ ਨਹੀਂ ਚਾਹੀਦਾ, ਮਰਿਆਦਾ ਨੂੰ ਮਿਕਸ ਨਹੀਂ ਕਰਨਾ ਚਾਹੀਦਾ। ਮਰਿਆਦਾ ਨੂੰ ਮਰਿਆਦਾ ਦੇ ਢੰਗ ਨਾਲ ਮਨਾਓ। ਠੀਕ ਆ, ਤੁਹਾਨੂੰ ਮੰਦਿਰ ਦੀ ਖੁਸ਼ੀ ਆ, ਤੁਸੀਂ ਮੰਦਿਰਾਂ ਦੇ ਵਿੱਚ ਮਨਾਓ, ਬਹੁਤ ਵਧੀਆ ਗੱਲ ਆ, ਸਾਰੇ ਸ਼ਿਰਕਤ ਕਰਦੇ ਆ। ਤੁਸੀਂ ਨਿਯੋਤੇ ਦਿੱਤੇ ਕਈਆਂ ਨੂੰ, ਕਈ ਆਏ ਕਈ ਨਹੀਂ ਆਏ। ਪਰ ਜੇ ਤੁਸੀਂ ਕਹੋ ਵੀ ਮਰਿਆਦਾ ਨੂੰ ਅਸੀਂ ਮਿਕਸ ਕਰ ਦਿਆਂਗੇ, ਵੀ ਜਿਹੜਾ ਇੱਧਰ ਹੋ ਰਿਹਾ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਹੋਊਗਾ, ਉਹ ਗਾਂਹ ਮਸਜਿਦ ਦੇ ਵਿੱਚ ਹੋਊਗਾ, ਤੇ ਉਹ ਉਹ ਤਾਂ ਬਾਈ ਤੁਸੀਂ ਆਪ ਸਿਆਣੇ ਹੋ। ਇਹ ਤਾਂ ਰਾਜਨੀਤਿਕ ਪਾਰਟੀਆਂ ਚਾਹੁੰਦੀਆਂ ਕਿ ਅਸੀਂ ਆਪਸ ਵਿੱਚ ਲੜੀਏ। ਸੋ ਇਹਨਾਂ ਗੱਲਾਂ ਤੇ ਆਪਾਂ ਥੋੜੀ ਜਿਹੀ ਗੌਰ ਕਰੀਏ। ਠੀਕ ਆ, ਜਿਹੜੇ ਦੁਖੀ ਆ, ਜਿਨ੍ਹਾਂ ਦੇ ਘਰ ਢਾਏ ਗਏ ਉੱਥੇ, ਜਿਨ੍ਹਾਂ ਦੀਆਂ ਦੁਕਾਨਾਂ ਢਾਈਆਂ ਗਈਆਂ, ਜਿਹੜੇ ਬੇਘਰ ਹੋ ਗਏ, ਉਹ ਦੁਖੀ ਆ, ਉਹ ਆਪਣਾ ਦੁੱਖ ਜ਼ਾਹਰ ਕਰ ਰਹੇ ਆ ਕਿ ਹਾਂਜੀ ਅਸੀਂ ਨਹੀਂ ਮੰਨਦੇ ਕਿ ਜਿਹੜਾ ਮੰਦਿਰ ਆ ਕੋਈ ਵੀ ਜਾਂ ਗੁਰਦੁਆਰਾ ਸਾਹਿਬ ਜਾਂ ਮਸਜਿਦ ਆ, ਉਹ ਕਿਸੇ ਦਾ ਘਰ ਢਾਹ ਕੇ ਬਣਾਈ ਹੋਵੇ ਜਾਂ ਉਹ ਸਹੀ ਰਹੂਗੀ। ਉਹ ਉਹਨਾਂ ਦੀ ਉਹ ਉਹਨਾਂ ਉਹਨਾਂ ਨੇ ਆਪਦਾ ਜਿਹੜਾ ਦੁੱਖ ਜ਼ਾਹਰ ਕੀਤਾ। ਜਿਹੜੇ ਦੂਸਰੇ ਆ ਉਹ ਆਪਦਾ ਦੁੱਖ ਜ਼ਾਹਰ ਕਰ ਰਹੇ ਆ। ਮੁਸਲਿਮ ਆਪਦਾ ਦੁੱਖ ਜ਼ਾਹਰ ਕਰ ਰਹੇ ਆ ਕਿ ਬਾਬਰੀ ਮਸਜਿਦ ਢਾਹ ਕੇ ਬਣਾਇਆ। ਤੇ ਜਿਹੜੇ ਮੋਦੀ ਭਗਤ ਆ, ਆਪਣੇ ਸੈਂਟਰ ਸਰਕਾਰ ਵਾਲੇ ਮੋਦੀ ਭਗਤ ਆ, ਉਹ ਇਹ ਗੱਲ ਕਹਿ ਰਹੇ ਆ ਕਿ ਅਸੀਂ ਬਣਵਾਇਆ। ਮਤਲਬ ਤੁਸੀਂ ਆਪ ਸਿਆਣੇ ਹੋ ਕਿ ਗੁਰਦੁਆਰਾ ਸਾਹਿਬ, ਮੰਦਿਰ, ਮਸਜਿਦ, ਆਪਾਂ ਜਦੋਂ ਗੁਰਦੁਆਰਾ ਸਾਹਿਬ ਬਣਦਾ ਕਦੇ ਆਪਾਂ ਇਹ ਥੋੜੀ ਕਹਿੰਦੇ ਕਿ ਯਾਰ ਕਿਸੇ ਬੰਦੇ ਨੇ ਬਣਾਇਆ। ਆਪਾਂ ਇਹ ਕਹਿੰਦੇ ਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਇਹਦਾ ਨਿਰਮਾਣ ਹੋਇਆ। ਤੇ ਉਹ ਇਹ ਗੱਲ ਕਹਿ ਰਹੇ ਆ ਕਿ ਜੀ ਮੋਦੀ ਨੇ ਬਣਾਇਆ ਜੀ, ਉਹ ਅਮਿਤ ਸ਼ਾਹ ਨੇ ਬਣਾਇਆ ਜੀ, ਆਪਦੀਆਂ ਵੱਡੀਆਂ ਵੱਡੀਆਂ ਫੋਟੋਆਂ ਲਾ ਲਾ ਕੇ ਕ੍ਰੈਡਿਟ ਲੈ ਰਹੇ ਆ। ਸੋ ਕ੍ਰੈਡਿਟ ਲੈਣ ਦਾ ਰਿਜ਼ਲਟ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ ਕਿ ਕੀ ਮਿਲਦਾ ਉਹਨਾਂ ਨੂੰ, ਰਿਜ਼ਲਟ ਮਿਲੂ ਜਾਂ ਨਾ ਮਿਲੂਗਾ। ਹੈ ਕ੍ਰੈਡਿਟ ਦਾ ਚੱਕਰ ਹੀ ਹੈ ਸਾਰਾ, ਕ੍ਰੈਡਿਟ ਲੈ ਰਹੇ ਆ। ਪਰ ਮਸਲਾ ਇੱਥੇ ਇਹੀ ਆਉਂਦਾ ਕਿ ਆਪਣੀ ਏਕਤਾ ਜਿਹੜੀ ਆ ਉਹ ਕਾਇਮ ਰਹਿਣੀ ਚਾਹੀਦੀ ਆ। ਹਿੰਦੂ ਮੁਸਲਿਮ ਸਿੱਖ ਏਕਤਾ ਜਿਹੜੀ ਆ ਉਹ ਕਾਇਮ ਰਹਿਣੀ ਚਾਹੀਦੀ ਆ। ਤੇ ਇਹ ਪੰਜਾਬ ਦੇ ਵਿੱਚ ਭੰਗ ਕਰਨ ਦੀ ਪੂਰੀ ਤੇ ਪੂਰੀ ਕੋਸ਼ਿਸ਼ ਕਰੀ ਜਾਂਦੇ ਆ ਕਿ ਇਹਨਾਂ ਦੀ ਜਿਹੜੀ ਆ ਏਕਤਾ ਉਹ ਭੰਗ ਕੀਤੀ ਜਾਵੇ, ਇਹਨਾਂ ਦੀ ਆਪਸ ਵਿੱਚ ਲੜਾਈ ਕੀਤੀ ਜਾਵੇ, ਬੀਜੇਪੀ ਵਾਲਿਆਂ ਨੂੰ ਵਿੱਚ ਵਾੜ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਵਾੜਿਆ ਜਾਵੇ, ਇੱਧਰ ਵਾੜਿਆ ਜਾਵੇ, ਇਹਨਾਂ ਦੀ ਆਪਸ ਵਿੱਚ ਲੜਾਈ ਕਰਾਈ ਜਾਵੇ। ਲੜਾਈ ਕਰਾਉਣ ਤੋਂ ਬਾਅਦ ਅਸੀਂ ਉੱਤੇ ਬੈਠੇ ਕੁਰਸੀਆਂ ਤੇ ਨਜ਼ਾਰੇ ਲਵਾਂਗੇ ਕਿ ਹਾਂ ਜੀ ਦੇਖੋ ਅਸੀਂ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋ ਗਏ, ਅਸੀਂ ਧਾਰਮਿਕ ਨੀਤੀਆਂ ਦੇ ਨਾਂ ਤੇ, ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾਉਣ ਦੇ ਵਿੱਚ ਕਾਮਯਾਬ ਹੋ ਗਏ। ਅਸੀਂ ਪਹਿਲਾਂ ਵੀ ਕਾਮਯਾਬ ਹੁੰਦੇ ਸੀ, ਇਹ ਪਹਿਲਾਂ ਵੀ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾਉਂਦੇ ਸੀ ਤੇ ਅੱਜ ਵੀ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾ ਰਹੇ ਆ।
ਪਰ ਉਹ ਤਾਂ ਲੋਕ ਜਿਹੜੇ ਉਹ ਸਿਆਣੇ ਆ, ਮੈਂ ਉਹਨਾਂ ਨੂੰ ਸਿਆਣੇ ਸਮਝਦਾ, ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ ਸਿਆਣੇ ਸਮਝਦਾ, ਜਿਹੜੇ ਧਰਮ ਦੇ ਨਾਂ ਤੇ ਆਪਸ ਵਿੱਚ ਨਹੀਂ ਲੜ ਰਹੇ। ਪਰ ਇਹ ਪੂਰਨ ਤੌਰ ਜ਼ੋਰ ਲਾਉਣਗੇ ਹਜੇ ਵੀ ਕਿ ਧਰਮ ਦੇ ਨਾਂ ਤੇ ਆਪਸ ਵਿੱਚ ਲੜਨ। ਨਹੀਂ ਤਾਂ ਤੁਸੀਂ ਆਪ ਦੱਸੋ ਕਿ ਰਾਮ ਮੰਦਿਰ ਬਣਿਆ, ਮੰਦਿਰ ਦੀ ਖੁਸ਼ੀ ਆ ਜਿਨ੍ਹਾਂ ਨੂੰ, ਹੁਣ ਉੱਥੇ ਇਹ ਸਿਸਟਮ ਆ, ਕਦੇ ਵੀ ਸਿੱਖ ਆ ਜਿਹੜਾ ਉਹ ਮੰਦਿਰ ਦੇ ਖਿਲਾਫ ਨਹੀਂ, ਜਿਹੜਾ ਸਿੱਖ ਆ ਉਹ ਕਦੇ ਵੀ ਮੰਦਿਰ ਦੇ ਖਿਲਾਫ ਨਹੀਂ, ਸਿੱਖ ਕਦੇ ਵੀ ਮੰਦਿਰ ਦੀ ਮਰਿਆਦਾ ਦੇ ਖਿਲਾਫ ਨਹੀਂ, ਹਿੰਦੂ ਕਦੇ ਵੀ ਗੁਰਦੁਆਰਾ ਸਾਹਿਬ ਦੀ ਮਰਿਆਦਾ ਦੇ ਖਿਲਾਫ ਨਹੀਂ। ਜਿਹੜੇ ਸੱਚੇ ਹਿੰਦੂ ਆ, ਜਿਹੜੇ ਸੱਚੇ ਸਿੱਖ ਆ ਉਹ ਨਹੀਂ, ਜਿਹੜੇ ਸੱਚੇ ਮੁਸਲਮਾਨ ਆ ਉਹ ਵੀ ਮਰਿਆਦਾ ਦੇ ਕਿਸੇ ਦੇ ਖਿਲਾਫ ਨਹੀਂ। ਪਰ ਇਹ ਰਾਜਨੀਤਿਕ ਪਾਰਟੀਆਂ ਜਿਹੜੀਆਂ ਉਹ ਮਰਿਆਦਾ ਨੂੰ ਮਿਕਸ ਕਰਨਾ ਚਾਹੁੰਦੀਆਂ। ਨਹੀਂ ਤਾਂ ਤੁਸੀਂ ਆਪ ਸਿਆਣੇ ਹੋ ਕਿ ਮੰਦਿਰ ਬਣਿਆ, ਮੰਦਿਰ ਦਾ ਨਿਰਮਾਣ ਹੋਇਆ, ਅੱਜ ਕਈ ਮੰਦਿਰਾਂ ਦੇ ਵਿੱਚ ਪ੍ਰੋਗਰਾਮ ਚੱਲ ਰਿਹਾ, ਉੱਥੇ ਖੁਸ਼ੀ ਮਨਾਈ ਜਾ ਰਹੀ ਆ, ਪਰ ਜੇ ਤੁਸੀਂ ਉੱਥੇ ਕਹੋ ਕਿ ਹੁਣ ਜੀ ਇਹ ਜੀ ਸਫਾਈਆਂ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਕਰਨੀਆਂ, ਤੇ ਤੁਸੀਂ ਆਪ ਸਿਆਣੇ ਹੋ ਕਿ ਨੀਤੀਆਂ ਕਿੱਧਰ ਨੂੰ ਜਾ ਰਹੀਆਂ, ਇਹ ਰਾਜਨੀਤਿਕ ਪਾਰਟੀਆਂ ਕੀ ਕਰਨਾ ਚਾਹੁੰਦੀਆਂ। ਸੋ ਧੰਨਵਾਦ ਕਰਦਾ ਪੂਰੇ ਪੰਜਾਬ ਦਾ ਜਿਨ੍ਹਾਂ ਨੇ ਇਹ ਧਿਆਨ ਰੱਖਿਆ ਅੱਜ ਕਿ ਆਪਣੀ ਆਪਸ ਵਿੱਚ ਜਿਹੜੀ ਆ ਉਹ ਸਾਂਝ ਆ ਉਹ ਬਣੀ ਰਵੇ। ਰਾਜਨੀਤਿਕ ਪਾਰਟੀਆਂ ਦਾ ਜੋ ਨੀਤੀਆਂ ਹੈਗੀਆਂ ਇਹ ਪਹਿਲਾਂ ਵੀ ਪਤਾ ਸੀ, ਪਹਿਲਾਂ ਵੀ ਜੋ ਹੁੰਦੀਆਂ ਆ ਰਹੀਆਂ ਤੇ ਹੁਣ ਵੀ ਜੋ ਹੁੰਦੀਆਂ ਆਉਂਦੀਆਂ ਇਹ ਸਭ ਨੂੰ ਪਤਾ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਮੋਦੀ ਆ, ਅਮਿਤ ਸ਼ਾਹ, ਉਹ ਸਿੱਖਾਂ ਲਈ ਕਿਵੇਂ ਆ ਉਹ ਆਪਾਂ ਨੂੰ ਵੀ ਪਤਾ, ਉਹ ਉਹ ਸਪਸ਼ਟ ਆ, ਉਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ। ਸੋ ਬੇਨਤੀ ਇਹੀ ਆ ਕਿ ਧਾਰਮਿਕ ਨੀਤੀਆਂ ਨੂੰ, ਧਰਮ ਨੂੰ ਆਪਸ ਵਿੱਚ ਜਿਹੜਾ ਮਿਕਸ ਕਰਨ ਦੀਆਂ ਸਾਜ਼ਿਸ਼ਾਂ ਚੱਲ ਰਹੀਆਂ ਉਹਨਾਂ ਤੋਂ ਗੁਰੇਜ਼ ਕਰੋ, ਕਿਉਂਕਿ ਕਦੇ ਵੀ ਮੰਦਰ ਦੀ ਮਰਿਆਦਾ, ਮਸਜਿਦ ਦੀ ਮਰਿਆਦਾ ਤੇ ਗੁਰਦੁਆਰਾ ਸਾਹਿਬ ਦੀ ਮਰਿਆਦਾ ਕਦੇ ਵੀ ਇੱਕ ਨਹੀਂ ਹੋ ਸਕਦੀ, ਤੇ ਉਹ ਇਹ ਕਰਨਾ ਚਾਹੁੰਦੇ ਆ। ਸੋ ਇਸ ਗੱਲ ਵੱਲ ਜ਼ਰੂਰ ਧਿਆਨ ਦਿਓ। ਬਾਕੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀਆਂ ਮਰਜ਼ੀ ਇਹ ਸਾਜ਼ਿਸ਼ਾਂ ਕਰ ਲੈਣ, ਜਿੰਨੀਆਂ ਮਰਜ਼ੀ ਆਪਸ ਵਿੱਚ ਲੜਾਉਣ ਦੀਆਂ ਸਾਜ਼ਿਸ਼ਾਂ ਕਰ ਲੈਣ, ਪੰਜਾਬ ਵਾਸੀਆਂ ਦਾ ਮੈਨੂੰ ਪਤਾ ਕਿ ਪੰਜਾਬ ਵਾਸੀ ਕਦੇ ਵੀ ਇਹ ਨਹੀਂ ਹੋਣ ਦੇਣਗੇ। ਆਪਸ ਵਿੱਚ ਹਿੰਦੂ, ਸਿੱਖ, ਮੁਸਲਿਮ ਏਕਤਾ ਜਿਹੜੀ ਆ ਉਹ ਬਰਕਰਾਰ ਰਹੂਗੀ ਤੇ ਰਹਿਣੀ ਵੀ ਚਾਹੀਦੀ ਆ, ਕਿਉਂਕਿ ਅੱਜ ਬਹੁਤ ਕੁਝ ਦੇਖਿਆ, ਬਹੁਤ ਮਤਲਬ ਦੁੱਖ ਹੋਇਆ ਯਾਰ ਕਿ ਇੱਕ ਰਾਮ ਮੰਦਰ ਦਾ ਨਿਰਮਾਣ ਹੋਇਆ, ਸ਼੍ਰੀ ਰਾਮ ਦੇ ਨਾਲ ਆਪਦੀਆਂ ਵੱਡੀਆਂ ਵੱਡੀਆਂ ਫੋਟੋਆਂ ਲਾ ਕੇ ਯਾਰ ਰਾਜਨੀਤਿਕ ਪਾਰਟੀਆਂ ਵਾਲੇ ਅਮਿਤ ਸ਼ਾਹ ਵਰਗੇ, ਬੀਜੇਪੀ ਮੋਦੀ ਵਰਗੇ ਜਿਹੜੇ ਉਹ ਆਪਦਾ ਕ੍ਰੈਡਿਟ ਲੈਣ ਦੀਆਂ ਕੋਸ਼ਿਸ਼ਾਂ ਕਰ ਰਹੇ ਆ ਕਿ ਸਾਨੂੰ ਕ੍ਰੈਡਿਟ ਮਿਲੇ, ਅਸੀਂ ਬਣਵਾਇਆ। ਇਹ ਤਾਂ ਪ੍ਰਮਾਤਮਾ ਜਾਣਦਾ, ਗੁਰੂ ਸਾਹਿਬ ਜਾਣਦੇ ਆ ਕਿਵੇਂ ਹੋਇਆ, ਕੀ ਹੋਇਆ। ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆ ਰਿਜ਼ਲਟ ਆ ਜਿਹੜੇ ਇਹਦੇ ਜ਼ਰੂਰ ਨਿਕਲਣਗੇ, ਪਰ ਜੋ ਆਪਸ ਵਿੱਚ ਏਕਤਾ ਉਹ ਜਿਹੜੀ ਆ ਬਰਕਰਾਰ ਰੱਖਿਓ। ਵਾਹਿਗੁਰੂ ਜੀ।